ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ can Tv Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਬੜੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਦਾਜ ਦੇ ਲੋਭੀਆਂ ਦੇ ਵੱਲੋਂ ਇੱਕ ਮਾਪਿਆਂ ਦੀ ਲਾਡਲੀ ਧੀ, ਜਿਹੜੀ ਕਿ ਮਹਿਜ਼ 1 ਸਾਲ ਪਹਿਲਾਂ ਹੀ ਵਿਆਹ ਕੇ ਘਰ ਦੇ ਵਿੱਚ ਸਹੁਰਿਆਂ ਦੇ ਆਈ ਸੀ, ਇੱਕ ਦੱਸਿਆ ਜਾ ਰਿਹਾ ਹੈ ਕਿ 3 ਮਹੀਨੇ ਦਾ ਬੱਚਾ ਆ, ਪਰ ਇਲਜ਼ਾਮ ਇੱਥੇ ਲੱਗਦੇ ਪਏ ਆ ਕਿ ਦਾਜ ਦੀ ਮੰਗ ਕਰਕੇ ਉਹ ਲੜਕੀ ਦਾਜ ਦੀ ਬਲੀ ਚੜ੍ਹ ਗਈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਡੌਰੀ ਐਕਟ ਦੇ ਤਹਿਤ ਸਹੁਰੇ ਪਰਿਵਾਰ ਵਾਲਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਆ। ਇਹ ਪੂਰਾ ਮਾਮਲਾ ਪਟਿਆਲਾ ਤੋਂ ਸਾਹਮਣੇ ਆਉਂਦਾ ਪਿਆ ਹੈ, ਜਿੱਥੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਨੇ ਆਪਣੀ ਬੱਚੀ 1 ਸਾਲ ਪਹਿਲਾਂ ਵਿਆਹੀ ਸੀ। ਜ਼ਿਕਰੇ ਖਾਸ ਹੈ ਕਿ 2024 21 ਜਨਵਰੀ ਨੂੰ ਪ੍ਰੀਤੀ ਰਾਣੀ ਦਾ ਵਿਆਹ ਹੋਇਆ ਸੀ, ਪਰ ਹੁਣ ਇਲਜ਼ਾਮ ਇੱਥੇ ਇਹ ਲੱਗਦੇ ਪਏ ਹੈ ਕਿ ਵਾਰ-ਵਾਰ ਸਹੁਰੇ ਪਰਿਵਾਰ ਵਾਲਿਆਂ ਦੇ ਵੱਲੋਂ ਦਾਜ ਦੀ ਮੰਗ ਕੀਤੀ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਕਦੇ ਮੋਟਰਸਾਈਕਲ ਮੰਗਿਆ ਜਾ ਰਿਹਾ ਸੀ ਅਤੇ ਕਦੇ ਮੋਬਾਈਲ ਲੈਣ ਦੀ ਜ਼ਿੱਦ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਡੌਰੀ ਐਕਟ ਤਹਿਤ ਵੱਖ-ਵੱਖ ਧਾਰਾਵਾਂ ਲਗਾ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਮੁਲਜ਼ਮ ਦੀ ਭਾਲ ਵੀ ਕੀਤੀ ਜਾ ਰਹੀ ਹੈ। ਜ਼ਿਕਰੇ ਖਾਸ ਹੈ ਕਿ ਪੁਲਿਸ ਦੇ ਵੱਲੋਂ ਸਹੁਰੇ ਪਰਿਵਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਪਟਿਆਲਾ ਦੇ ਵਿੱਚ ਇਸ ਘਟਨਾ ਤੋਂ ਬਾਅਦ ਇੱਥੇ ਹਰ ਪਾਸੇ ਲੋਕ ਗੁੱਸੇ ਦੇ ਵਿੱਚ ਹੈ ਤੇ ਦੂਸਰੇ ਪਾਸੇ ਜਿਹੜੀ ਨਵਜਾਤ ਬੱਚੇ ਦੀ ਮਾਂ ਪ੍ਰੀਤੀ ਰਾਣੀ ਹੈ, ਸੁਣ ਲਵੋ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਵਾਲੇ ਕੀ ਮੰਗ ਕਰਦੇ ਪਏ ਹੈ।
ਕੀ ਨਾਮ ਹੈ ਜੀ?
इंद्रो देवी। इंद्रो देवी।
ਕੀ ਗੱਲ ਹੋਈ ਹੈ, ਦੱਸੋ ਥੋੜ੍ਹਾ।
मेरे दहेज के ऊपर मेरी बेटी मार दी उनने।
ਕਿਹਨਾਂ ਨੇ ਮਾਰੀ ਹੈ?
मेजर सिंह ने। ये सारे परिवार ने रल के ही मारी है। दहेज के ऊपर कलेश, जद की ब्याह है, साल होया ब्याह होया है, कलेश रबदा 10 दिन बाद ही कलेश करवे लगो। दहेज मांगना मैंने, फोन मांगना, मोटरसाइकिल मांगनी, पीसा मांगनी, सगन स्कीम के पीसा भी रख लिए मैंने। बस यही रोले में मेरी बेटी खपा दी। अब ਵਿਆਹ ਨੂੰ 1 ਸਾਲ, 1 ਜਨਵਰੀ ਦਾ ਸੀ, ਹੁਣ ਜਨਵਰੀ ਨੂੰ ਲਾ ਕੇ ਦੇ 3 ਮਹੀਨੇ ਉੱਪਰ ਹੋ ਗਏ ਨੇ ਬਸ।
ਕਿੰਨੇ ਸਾਲ ਹੋ ਗਏ ਵਿਆਹ ਨੂੰ? ਬੱਚਾ ਵੀ ਹੈ?
ਹਾਂ, 2-2.5 ਮਹੀਨੇ ਦਾ ਬੱਚਾ, 3 ਮਹੀਨੇ ਦਾ।
ਤੁਹਾਡਾ ਜਵਾਈ ਕੀ ਕੰਮ ਕਰਦਾ ਜੀ?
ਫਲੈਕਸ ਦਾ ਜੀ, ਫਲੈਕਸ।
ਹੁਣ ਕਿਵੇਂ ਦੀ ਕਾਰਵਾਈ ਕਰਦੇ ਹੋ?
ਹਾਂਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਮਰ ਗਈ ਉਹਨੇ ਤੇ?
ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਕੁੜੀ ਮਾਰਤੀ, ਤੁਸੀਂ ਆ ਜਾਓ ਇੱਥੇ।
ਪਹਿਲਾਂ ਵੀ ਕਦੇ ਐਵੇਂ ਫਿਰ ਮਾਰ?
ਪਹਿਲਾਂ ਮਾਰਦਾ ਸੀ, ਛੇੜਦਾ ਸੀ, ਅਸੀਂ ਘਰੇ ਲੈ ਜਾਂਦੇ ਸੀ, ਫੇਰ ਮਾਰਦਾ ਸੀ, ਛੇੜਦਾ ਸੀ, ਫੇਰ ਅਸੀਂ ਘਰੇ ਲੈ ਜਾਂਦੇ। ਬਸ ਰਾਜੀ ਰਿਸ਼ਤੇ ਨਾਲ ਫੇਰ ਲਿਆਂਦਾ ਸੀ, ਪੈਰਾਂ ਫੜਦਾ, ਗਿੜਗੜਾਉਂਦਾ, ਸਾਰਾ ਕੁਝ ਕਰਦਾ, ਫੇਰ ਅਸੀਂ ਭੇਜਦੇ ਸੀ। ਫੇਰ ਸਾਨੂੰ ਡਰਾਬੇ ਦਿੰਦਾ ਸੀ, ਮੈਂ ਮਰ ਜਾਵਾਂਗਾ, ਇਹਨੂੰ ਮਾਰ ਦਾਂਗਾ, ਕੁੜੀ ਦੇ ਜਵਾਕ ਹੋਣਾ ਸੀ ਹੋਣ ਵਾਲਾ ਸੀ, ਤਾਂ ਕਰਕੇ ਅਸੀਂ ਫੇਰ ਚੁੱਪ ਕਰ ਦਿੰਦੇ ਸੀ। ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੰਭਲ ਜੂਗਾ, ਸੰਭਲ ਜੂਗਾ। ਇਹਨੇ ਦਹੇਜ ਦੀ ਮੰਗ ਬੰਦ ਨਹੀਂ ਕੀਤੀ, ਕੁੜੀ ਮਾਰਤੀ ਸਾਡੀ ਦਹੇਜ ਦੇ ਉੱਤੇ ਨੇ, ਪਰ ਇਹਨੇ ਮੰਗ ਨਹੀਂ ਬੰਦ ਨਹੀਂ ਕੀਤੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਜਿਵੇਂ ਮੇਰੀ ਕੁੜੀ ਮਾਰੀ, ਸਾਰੇ ਟੱਬਰ ਨੂੰ ਇੱਥੇ ਮੌਜੂਦਾ ਕਰੋ ਲਿਆ ਕੇ, ਸਾਰਾ ਪਰਿਵਾਰ ਵੱਲੋਂ ਉਹਦੇ ਸਾਰਿਆਂ ਨੂੰ ਇੱਥੇ ਲਾ ਕੇ ਉਹ ਕਰੋ, ਕਸਟਡੀ ਤੇ ਲਓ ਤੇ ਮੈਨੂੰ ਇਨਸਾਫ ਦਿਵਾਓ।
ਥਾਣਾ ਕਿਹੜਾ ਪੈਂਦਾ?
ਸਨੌਰ। ਕੱਲ੍ਹ ਦੇ ਅਸੀਂ ਫਿਰ ਰਹੇ ਨੇ, ਕੱਲ੍ਹ ਦੇ ਮੇਰੀ ਕੁੜੀਆਂ 2 ਵਜੇ ਦੀ ਕੁੜੀਆਂ ਅਸੀਂ ਚੁੱਕ ਕੇ ਲਿਆਈ ਹੋਈ ਹੈ। ਕੱਲ੍ਹ ਦੇ ਫਿਰ ਰਹੇ ਨੇ, ਕੱਲ੍ਹ ਦਾ ਸਾਨੂੰ ਕੋਈ ਕਾਰਵਾਈ ਕੁਛ ਨਹੀਂ ਹੋਈ, ਨਾ ਥਾਣੇਦਾਰ ਕਰਦੇ ਨਾ ਕੁਛ ਨਹੀਂ ਕਰਦੇ। ਕੱਲ੍ਹ ਦੇ ਅਸੀਂ ਐਂ ਪਰੇਸ਼ਾਨ ਹੋਏ ਫਿਰ ਰਹੇ ਨੇ।
ਕੀ ਨਾਮ ਹੈ ਜੀ ਆਪਣਾ?
ਬੰਟੀ ਰਾਮ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਸ਼ਤਰਾਣੇ ਜੀ।
ਕੀ ਗੱਲ ਹੈ ਜੀ, ਦੱਸ ਦਿਓ।
ਇੱਥੇ ਪਿੰਡ ਸੁਰਕੜੇ ਫਾਰਮ ਸਾਡੀ ਕੁੜੀ ਮਾਰਤੀ ਜੀ ਉਹਨਾਂ ਨੇ।
ਕਿਹਨਾਂ ਨੇ ਮਾਰੀ?
ਸਹੁਰੇ ਪਰਿਵਾਰ ਨੇ ਉਹਨਾਂ ਨੇ ਕੁੜੀ ਮਾਰਤੀ। ਕੱਲ੍ਹ ਮੌਜੂਦਾ ਉੱਥੋਂ ਮਤਲਬ ਦਾਜ ਦਹੇਜ ਦੀ ਮੰਗ ਕਰਦਾ ਸੀ ਉਹ, ਦਾਜ ਦਹੇਜ ਦੀ ਮੰਗ ਕਰਕੇ ਕੁੜੀ ਨੂੰ ਤੰਗ ਰੱਖਦਾ ਸੀ। ਇੱਕ ਸਾਲ 3 ਮਹੀਨੇ ਹੋਏ ਨੇ ਵਿਆਹ ਨੂੰ ਵੀ, ਇੰਨੇ ਪ੍ਰਤੀ ਉਹ ਝਗੜੇ ਮਾਰਦਾ ਸੀ, ਕੁੱਟਦਾ ਸੀ ਅਤੇ ਹਰੇਕ ਮਹੀਨੇ ਕੁੜੀ ਘਰ ਆ ਜਾਂਦੀ ਸੀ ਲੜ ਉਹ ਕਰਕੇ, ਫਿਰ ਉਹ ਲੈ ਜਾਂਦਾ ਸੀ, ਫਿਰ ਉਹ ਮਿੰਨਤ ਮੁੰਨਤ ਕਰਕੇ ਲੈ ਜਾਂਦੇ ਸੀ ਸਾਡੇ ਤੋਂ।
ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਸੁਰਕੜਾ ਫਾਰਮ।
ਨਾਮ ਕੀ ਹੈ?
ਮੇਜਰ।
ਇਹ ਜਿਹਨਾਂ ਦੇ ਉੱਪਰ ਐਲੀਗੇਸ਼ਨ ਲਾ ਰਹੇ ਤੁਸੀਂ ਮਾਰਿਆ ਜਿਹਨਾਂ ਦਾ, ਕੌਣ ਕੌਣ ਹੈ ਜੀ?
ਉਹ ਉਹਦੀ ਭੈਣ ਹੈ ਮੇਜਰ ਦੀ, ਦੋ ਭੈਣਾਂ ਨੇ, ਦੋ ਜੀਜੇ ਨੇ, ਇੱਕ ਉਹਦਾ ਡੈਡੀ ਹੈ ਅਤੇ ਇੱਕ ਉਹਦਾ ਵੱਡਾ ਭਰਾ ਹੈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਤੇ ਹਾਲੇ ਸਾਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਮਾਰਿਆ ਕਿਵੇਂ ਆ ਮਤਲਬ?
ਮਾਰਿਆ ਤਾਂ ਗਲ ਘੋਟ ਕੇ ਮਾਰਿਆ ਹੋਇਆ ਜੀ, ਜਿਹੜੀ ਚੀਜ਼ ਆਪਾਂ ਨੂੰ ਦਿਖੀ ਹੈ। ਫਿਰ ਉਹਨੂੰ ਫਾਹੇ ਦਿੱਤਾ ਹੈ, ਕੀ ਦਿੱਤਾ ਹੈ, ਇਹ ਚੀਜ਼ਾਂ ਸਾਨੂੰ ਕੁਛ ਨਹੀਂ ਦੱਸਿਆ ਇਹਨੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਹੈ ਇਨਸਾਫ ਮਿਲੇ ਸਾਨੂੰ ਤੇ ਜੀ ਬਸ।
ਹਾਂਜੀ ਸਰ, ਕੀ ਨਾਮ ਤੁਹਾਡਾ?
ਇਸੇ ਅੰਗਰੇਜ਼ ਸਿੰਘ।
ਸਰ, ਪੂਰਾ ਕੀ ਮਾਮਲਾ ਹੈ ਜਿਹੜਾ ਕੁੜੀ ਦਾ?
ਇਹ ਜੋ ਸਾਨੂੰ ਕੱਲ ਟੈਲੀਫੋਨ ਆਇਆ ਸੀ ਉੱਥੋਂ ਪਿੰਡ ਸਰਕੜੇ ਫਾਰਮ ਤੋਂ ਤੇ ਐਂ ਕਰਕੇ ਲੇਡੀ ਜਿਹੜੀ ਉਹ ਸੀ ਮਾਰਤੀ ਹੈ। ਤੇ ਅਸੀਂ ਉੱਥੇ ਗਏ ਸੀ ਤੇ ਲਿਆ ਕੇ ਫਿਰ ਪਰਚਾ ਦਿੱਤਾ ਉਹਦੇ ਮੁੰਡੇ ਦੇ, ਉਹਦੇ ਘਰ ਦੇ ਖਿਲਾਫ, ਮੇਜਰ ਸਿੰਘ ਸਾਨਾ ਵਜ਼ੀਰ ਸਿੰਘ, ਦੋ ਉਹਦੀਆਂ ਭੈਣਾਂ, ਦੋ ਜੀਜੇ, ਇਹਨਾਂ ਦੇ ਮਸਲੇ ਖਿਲਾਫ ਅਸੀਂ FIR lodge ਕੀਤੀ।
ਸਰ, ਮੈਂ ਕੁੜੀ ਨੂੰ ਪਹਿਲਾਂ ਹੀ ਕੰਮ ਕਰਦਾ ਪਿੱਛੇ ਡੋਰੀ ਐਕਟ ਵੀ ਕਰਾਇਆ?
ਹਾਂ ਹਾਂਜੀ, ਡੋਰੀ ਐਕਟ ਨਾਲ ਹੀ ਹੋਇਆ ਜੀ।
ਕਿਹੜੀ ਡੋਰੀ ਐਕਟ ਤਹਿਤ ਦਿੱਤਾ ਗਿਆ?
ਹਾਂਜੀ, ਡੋਰੀ ਐਕਟ ਤਹਿਤ ਪਰਚਾ ਦਿੱਤਾ।
ਤੇ ਹਾਲੇ ਗ੍ਰਿਫਤਾਰੀ ਤਾਂ ਹੋਣੀ ਨਹੀਂ ਹੋਈ?
ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਹਾਲੇ ਫਰਾਰ ਨੇ।
ਹਾਂਜੀ।
ਉਹਦਾ ਪਰਿਵਾਰ ਦਾ ਆਰੋਪ ਹੈ ਕਿ ਮੁੰਡਾ ਚਿੱਟਾ ਵਗੈਰਾ ਪੀਂਦਾ ਸੀ, ਕੋਈ ਡੋਪ ਟੈਸਟ ਵਗੈਰਾ ਵੀ ਕਰਾਇਆ ਜਾਏਗਾ ਉਹਦਾ?
ਹਾਂ, ਕਰਾਵਾਂਗੇ, ਡੋਪ ਟੈਸਟ ਕਰਾਵਾਂਗੇ ਜੀ, ਚਿੱਟਾ ਪੀਂਦਾ ਹੋਇਆ ਕਰਾਓ, ਡੋਪ ਟੈਸਟ ਕਰਾਵਾਂਗੇ।
ਤੇ ਹੁਣ ਕੀ ਕਿਹੜੀ ਕਿਹੜੀ ਧਾਰਾ ਲਗਾਈ ਗਈ ਜੀ?
ਤੇ ਧਾਰਾ ਲਗਾਈ ਹੈ BNS ਦੇ ਹਿਸਾਬ ਨਾਲ ਲਗਾਈ 80 ਤੇ ਤੋਂ 61 ਜਿਵੇਂ 2।
ਇਹ ਇੱਕ ਪੁਲਿਸ ਮੁਲਾਜ਼ਮ ਦਾ ਬੇਟਾ ਹੈ?
ਤੇ ਹਾਂ, ਜਾਂ ਹੋਮਗਾਰਡ ਦਾ ਮੁੰਡਾ, ਹੋਮਗਾਰਡ ਚ ਉਹਦਾ ਮੁੰਡਾ।
ਕੀ ਨਾਮ ਕੀ ਹੈ? ਨਾਮ ਕੀ ਹੈ?
ਨਾਮ ਆ ਉਹਦਾ ਮੇਜਰ ਸਿੰਘ।
ਠੀਕ।